ਸਰ, ਇਹ ਜਿਹੜੇ ਰਾਕਟ ਲਾਂਚਰ ਮਿਲੇ ਨੇ ਜੀ, ਕੀ ਇਹ?
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ, ਕਿਸੇ ਰਾਹਗੀਰ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਛੇ ਤੋਂ ਸੱਤ ਜਿਹੜੇ ਨੇ ਉਹ ਰਾਕੇਟ ਮਿਲੇ ਨੇ ਇੱਥੇ। ਸੋ ਉਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਸਾਡੀ ਪੁਲਿਸ ਇੱਥੇ ਪਹੁੰਚੀ ਹੈ ਤੇ ਨਾਲ ਹੀ bomb disposal team, anti sabotage check team ਵੀ ਪਹੁੰਚੀ। ਉਹਨਾਂ ਨੇ ਜਿਹੜਾ ਪ੍ਰੀਲਿਮਿਨਰੀ ਚੈੱਕ ਕੀਤਾ, ਉਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਕੋਈ ਵੀ ਨਹੀਂ ਹੈਗਾ। ਸੋ ਇਹੋ ਜਿਹਾ ਲੱਗਦਾ ਕਿ ਕੋਈ ਪੁਰਾਣਾ ਕਬਾੜੀਆ ਵਗੈਰਾ ਇੱਥੇ ਰੱਖ ਗਿਆ, because ਜਿਵੇਂ ਤੁਸੀਂ ਜਗ੍ਹਾ ਦੇਖੋਗੇ, ਗਾਰਬੇਜ ਡੰਪ ਹੈ। ਸੋ ਇੱਥੇ ਕੋਈ ਸੁੱਟ ਗਿਆ, ਪੁਰਾਣਾ ਕਿਸੇ ਕੋਲ ਪਿਆ ਹੋਇਆ ਸੀ, ਐਵੇਂ ਜਾਪਦਾ। ਸੋ ਇਹਦੇ 'ਚ ਇਨਵੈਸਟੀਗੇਟ ਕਰਾਂਗੇ ਡੀਪਲੀ, ਸਾਰੇ ਐਂਗਲਸ ਤੋਂ ਹੀ ਆਪਾਂ ਕਰਾਂਗੇ, not ruling out anything, but ਜਿਹੜੀ ਹਜੇ ਤੱਕ ਇਨਵੈਸਟੀਗੇਸ਼ਨ ਹੈ, ਇਦਾਂ ਲੱਗਦਾ ਕਿ ਕੋਈ ਕਬਾੜੀਆ ਸੁੱਟ ਕੇ ਗਿਆ। ਆਰਮੀ ਅਥਾਰਟੀਜ਼ ਨੂੰ ਵੀ ਅਸੀਂ ਨਾਲ ਇਨਵੋਲਵ ਕਰ ਰਹੇ ਹਾਂ, ਉਹਨਾਂ ਦੇ ਵੀ ਐਕਸਪਰਟਸ ਆ ਰਹੇ ਆ, ਉਹ ਵੀ ਚੈੱਕ ਕਰਨਗੇ ਕਿੰਨੇ ਕੁ ਪੁਰਾਣਾ ਹੈਗਾ ਹੈ ਤੇ ਕਿਵੇਂ ਇੱਥੇ ਤੱਕ ਪਹੁੰਚਿਆ।
ਕਿੰਨੇ ਮਿਲੇ ਨੇ ਜੀ ਇਹ?
ਟੋਟਲ ਸੱਤ ਮਿਲੇ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਮਿਲੀ ਹੈ ਇੱਥੋਂ, ਪਤਾ ਲੱਗੇ ਕੌਣ ਰੱਖ ਗਿਆ ਜਾਂ ਕੌਣ
ਹਜੇ ਹੁਣੇ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਹੁਣੇ ਹੀ ਇੱਥੇ ਪਹੁੰਚੇ ਹਾਂ। ਸੋ ਸਾਰੇ ਜਿਵੇਂ ਮੈਂ ਕਿਹਾ ਕਿ ਤਰੀਕੇ ਨਾਲ ਇਨਵੈਸਟੀਗੇਟ ਕਰਾਂਗੇ, ਸੀਸੀਟੀਵੀ ਫੁਟੇਜ ਵੀ ਦੇਖੀ ਜਾਊਗੀ, ਬਾਕੀ ਟੈਕਨੀਕਲ ਤਰੀਕੇ ਨਾਲ ਵੀ ਇਨਵੈਸਟੀਗੇਟ ਕੀਤਾ ਜਾਊਗਾ, ਹਿਊਮਨ ਇੰਟੈਲੀਜੈਂਸ ਵੀ ਲਈ ਜਾਊਗੀ। ਸੋ ਜਲਦੀ ਇਹਨੂੰ ਆਪਾਂ ਟਰੇਸ ਕਰ ਲਾਂਗੇ ਕਿ ਕੌਣ ਰੱਖ ਕੇ ਗਿਆ।
ਸਰ, ਇੱਕ ਮੁਲਾਜ਼ਮਾਂ ਨੇ ਦੇਖਿਆ ਕਿ ਈ ਰਿਕਸ਼ਾ ਯੂਜ਼ ਕੀਤਾ ਹੈਗਾ ਜਾਂ ਸਿਵਿਲੀਅਨ ਤੋਂ ਰੁਕਵਾ ਕੇ ਰਾਕਟ ਲਾਂਚਰ ਆਪਣੀ ਉਸ ਤੇ ਰਖਵਾਇਆ, ਕਿ ਇਹ ਅ, ਜਲਦਬਾਜ਼ੀ ਕੀਤੀ ਗਈ ਜਾਂ
ਹਜੇ ਬਹੁਤ ਜਲਦੀ ਇਹ ਕੁਝ ਵੀ ਕਹਿਣਾ ਕਿ ਕਿਵੇਂ ਇੱਥੇ ਪਹੁੰਚੇ। ਸੋ ਜਿਵੇਂ ਮੈਂ ਕਿਹਾ ਕਿ ਸਾਰੇ ਤਰੀਕੇ ਨਾਲ ਆਪਾਂ ਇਨਵੈਸਟੀਗੇਟ ਕਰਾਂਗੇ, ਸਾਰੀਆਂ ਚੀਜ਼ਾਂ ਇਹਦੇ 'ਚ ਐਗਜ਼ਾਮਿਨ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਹੀ ਕੁਝ ਕਹਿਣਾ ਠੀਕ ਰਹੇਗਾ।
ਸਰ, ਯੂਜ਼ ਤਾਂ ਨਹੀਂ ਹੋਏ ਵੇ, ਚੱਲੇ ਹੋਏ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਉਹ ਆਰਮੀ ਅਥਾਰਟੀਜ਼ ਨੂੰ ਬੁਲਾਇਆ, ਉਹ ਇੱਕ ਵਾਰੀ ਸਾਰਾ ਚੈੱਕ ਕਰਕੇ ਫਿਰ ਦੱਸਣਗੇ।
ਠੀਕ ਹੈ sir, thank you very much.
Sir, ਇਹ ਕੀ ਸਮਾਨ ਕੀ ਮਿਲਿਆ ਲੌਸ ਕਿਤਨੇ ਚੀਜ਼ਾਂ ਹੈ?
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਕੁਝ ਰਾਕੇਟਸ ਇੱਥੇ ਪਏ ਹੋਏ ਨੇ ਅਰਾਊਂਡ ਛੇ ਤੋਂ ਸੱਤ। ਸੋ ਉਹਨਾਂ ਨੂੰ ਰਿਕਵਰ ਕੀਤਾ ਗਿਆ। ਉਹਨਾਂ ਨੂੰ ਸਾਡੀ ਬੰਬ ਡਿਸਪੋਜ਼ਲ ਟੀਮ ਜਿਹੜੀ ਹੈ, ਉਹਨੇ ਚੈੱਕ ਕੀਤਾ ਕਿ ਇਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਤਾਂ ਸਾਨੂੰ ਕੋਈ ਨਹੀਂ ਮਿਲਿਆ, ਬਟ ਫਿਰ ਵੀ ਆਰਮੀ ਨਾਲ ਟਾਈ ਅਪ ਕਰਕੇ ਉਹਨਾਂ ਦੇ ਵੀ ਜਿਹੜੇ ਐਕਸਪਰਟਸ ਨੇ ਉਹਨਾਂ ਨੂੰ ਬੁਲਾਇਆ ਜਾ ਰਿਹਾ ਤਾਂ ਕਿ ਇਹ ਚੈੱਕ ਹੋ ਸਕੇ ਕਿ ਇਹ ਕੀ ਹੈਗਾ ਤੇ ਕਿੱਥੋਂ ਇਹ ਆਇਆ।
ਸਰ, ਜਿਵੇਂ ਗਾਰਬੇਜ ਦੇ ਵਿੱਚ ਮਿਲੇ ਆ, ਲੱਗਦਾ ਹੈਗਾ ਕਿ ਕੋਈ ਕਬਾੜੀ ਨੇ ਸਿੱਟੇ ਜਾਂ ਕੋਈ ਕੋਈ ਸਾਜ਼ਿਸ਼ ਤਾਂ ਨਹੀਂ?
ਐਵੇਂ ਲੱਗਦਾ ਹੈ ਕਿ ਕੋਈ ਕਬਾੜੀਏ ਨੇ ਜਾਂ ਕਿਸੇ ਨੇ ਇੱਥੇ ਰੱਖੇ। ਹਜੇ ਤੱਕ ਕੋਈ ਸਾਜ਼ਿਸ਼ ਵਾਲਾ ਜਾਂ ਕੋਈ ਸ਼- ਆਪਣਾ ਸ਼ਰਾਰਤ ਵਾਲਾ ਕੰਮ ਤਾਂ ਨਹੀਂ ਲੱਗਦਾ, ਬਟ ਫਿਰ ਵੀ ਅਸੀਂ ਸਾਰੇ ਐਂਗਲ ਤੋਂ ਇਹਦੇ 'ਚ ਤਫਤੀਸ਼ ਕਰਾਂਗੇ।
ਸਰ, ਓਪਨਲੀ ਓਪਨਲੀ ਪਏ ਸੀਗੇ ਸਰ?
ਟੋਟਲ ਕਿੰਨੇ ਪੀਸ ਮਿਲੇ?
ਟੋਟਲ ਸੱਤ ਮਿਲੇ ਨੇ ਜੀ।
ਸਰ, ਓਪਨ ਹੀ ਪਏ ਸੀਗੇ ਜਾਂ ਥੈਲੇ ਥੁੱਲੇ 'ਚ ਪਏ ਸੀ ਸਰ?
ਹਾਂਜੀ, ਓਪਨ ਪਏ ਸੀ ਜੀ, ਇੱਕ ਬੋਰੀ ਸੀਗੀ, ਉਹਦੇ 'ਚ ਪਏ ਸੀ।